ਸੰਗਤ ਨੂੰ ਦੱਸੋ ਕਿ ਗੁਰਦੁਆਰਾ ਸ੍ਰੀ nabha sahib ਦਾ ਕੀ ਇਤਿਹਾਸ ਹੈ।
ਕਵੀ ਸੰਤੋਖ ਸਿੰਘ ਨੇ ਇਦਾਂ ਬਿਆਨ ਕੀਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਹਿਲਾਂ ਡਿਊਟੀ ਲਾਤੀ ਸੀ ਕਿ ਭਾਈ ਜੈਤਾ ਜੀ, ਤੁਸੀਂ ਸਾਡੇ ਕੋਲ ਖਲੋਣਾ ਔਰ ਜਦੋਂ ਸਾਡਾ ਸੀਸ ਧੜ ਤੋਂ ਜੁਦਾ ਹੋਏਗਾ ਤੇ ਉਦੋਂ ਤੁਹਾਡੀ ਝੋਲੀ ਵਿੱਚ ਆ ਕੇ ਡਿੱਗੇਗਾ।
ਵਾਹਿਗੁਰੂ ਵਾਹਿਗੁਰੂ।
ਅੱਖਾਂ 'ਚ ਪਾਣੀ ਸੀ ਭਾਈ ਜੈਤੇ ਦੇ। ਸੀਸ ਦੇ ਦਰਸ਼ਨ ਜਦੋਂ ਪੀਰ ਦਰਗਾਹੀ ਸ਼ਾਹ ਨੇ ਕੀਤੇ ਤੇ ਉਹਨਾਂ ਦੀਆਂ ਅੱਖਾਂ ਵੀ ਸੇਜਲ ਹੋ ਗਈਆਂ, ਕਿਉਂਕਿ ਜਿਹੜੇ ਗੁਰੂ ਨੂੰ ਸਰੀਰ ਦੇ ਹਯਾਤ 'ਚ ਵੇਖਣਾ ਚਾਹੁੰਦੇ ਸਨ, ਉਸ ਗੁਰੂ ਦਾ ਸੀਸ ਉਹਨਾਂ ਕੋਲ ਆਇਆ। ਕਿਉਂਕਿ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ। ਜਿੱਥੇ ਜਿੱਥੇ ਬੈਠਾ ਕੋਈ ਯਾਦ ਕਰ ਰਿਹਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ, ਉਸ ਉਸ ਜਗ੍ਹਾ ਤੇ ਗੁਰੂ ਸਾਹਿਬ ਦਾ ਸੀਸ ਗਿਆ ਜੀ, ਸਤਿਗੁਰਾਂ ਦਾ ਸੀਸ ਆਇਆ, ਜਿੱਥੇ ਅੱਜ ਤੁਸੀਂ ਸੁੰਦਰ ਅਸਥਾਨ ਵੇਖਦੇ ਹੋ ਗੁਰਦੁਆਰਾ ਨਾਭਾ ਸਾਹਿਬ। ਫਿਰ ਸਾਰੀ ਰਾਤ ਪੀਰ ਦਰਗਾਹੀ ਸ਼ਾਹ ਨੇ ਚੌਰ ਕੀਤੀ ਹੈ ਗੁਰੂ ਸਾਹਿਬ ਦੇ ਸੀਸ ਤੇ।
ਨਾਭਾ ਸਾਹਿਬ ਦੇ ਅਸਥਾਨ ਬਾਰੇ ਦੱਸ ਰਹੀ ਕਿ ਮਹਾਰਾਜ ਦਸਵੇਂ ਪਾਤਸ਼ਾਹ ਵੀ ਆਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੰਗੇ ਪੈਰੀ ਲੋਹਗੜ੍ਹ ਤੋਂ ਸਤਿਗੁਰੂ ਨੰਗੇ ਪੈਰੀ ਇਸ ਪਾਵਨ ਸਥਾਨ ਤੇ ਆਏ। ਪੀਰ ਦਰਗਾਹੀ ਸ਼ਾਹ ਨੂੰ ਮਿਲੇ, ਸਤਿਗੁਰਾਂ ਨੇ ਕਲਾਵੇ ਚ ਲਿਆ ਕਿ ਤੁਸੀਂ ਸਾਰੀ ਰਾਤ ਚੌਰ ਦੀ ਸੇਵਾ ਕੀਤੀ। ਤੇ ਪੀਰ ਦਰਗਾਹੀ ਸ਼ਾਹ ਕਹਿੰਦਾ ਹੈ, ਸਤਿਗੁਰੂ ਕਿਰਪਾ ਕਰੋ, ਮੈਂ ਮੁਕਤੀ ਚਾਹੁੰਨਾ, ਆਪਣੇ ਚਰਨਾਂ ਚ ਨਿਵਾਸ ਬਖਸ਼ੋ। ਉਹ ਸਥਾਨ ਫਿਰ ਕਲਗੀਧਰ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਇੱਥੇ ਪਿਤਾ ਜੀ ਦਾ ਸੀਸ ਰੱਖਿਆ ਸੀ। ਨਮਨ ਕੀਤਾ ਉਹਨੂੰ, ਨਮਸਕਾਰ ਕੀਤੀ। ਸਤਿਗੁਰਾਂ ਦਾ ਚਰਨ ਛੋਹ ਪਾਵਨ ਸਥਾਨ ਹੈ। ਫਿਰ ਜਦੋਂ ਸਰਹੰਦ ਫਤਿਹ ਲਈ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਆ, ਵਜ਼ੀਰ ਖਾਨ ਨੂੰ ਜਿਹੜੀ ਚਿੱਠੀ ਲਿਖੀ ਜਾਂਦੀ ਹੈ ਵੀ ਆਪਣੀ ਤਿਆਰੀ ਕਰ ਲੈ, ਸਿੱਖ ਆ ਰਹੇ ਨੇ, ਉਹ ਫਤਿਹ ਦੀ ਚਿੱਠੀ ਵੀ ਕਹਿੰਦੇ ਆ ਇਸ ਸਥਾਨ ਤੋਂ ਲਿਖੀ ਗਈ ਹੈ, ਨਾਡਾ ਨਾਭਾ ਸਾਹਿਬ।
ਨਾਭਾ ਸਾਹਿਬ।
ਇਹ ਵੀ ਮੰਨਣ ਚ ਆਇਆ ਕਿ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਕਹਿੰਦੇ ਜਦੋਂ ਸੰਥਿਆ ਸ਼ੁਰੂ ਹੋਈ ਹੈ, ਉਹ ਵੀ ਇਸ ਸਥਾਨ ਤੋਂ ਹੀ ਹੋਈ ਹੈ, ਕਿਉਂਕਿ ਇਸ ਕਰਕੇ ਉਹ ਆਏ ਮਹੀਨੇ ਜੇਠ ਦੇ ਮਹੀਨੇ 'ਚ ਇੱਥੇ ਆਉਂਦੇ, ਉਹਨਾਂ ਦਾ ਪਹਿਰਾ ਹੁੰਦਾ ਇੱਕ ਮਹੀਨਾ, ਉਹ ਵੀ ਕਥਾ ਕਰਦੇ ਆ, ਕੀਰਤਨ ਕਰਦੇ।
ਹਾਂਜੀ। ਅੱਛਾ ਜੀ।
ਗੁਰਦੁਆਰਾ ਜਦੋਂ ਨਾਭਾ ਸਾਹਿਬ ਅਸੀਂ ਕਹਿੰਦੇ ਆ ਨਾ, ਤੇ ਕਿਸੇ ਨੂੰ ਨਹੀਂ ਪਤਾ ਗੁਰਦੁਆਰਾ ਨਾਭਾ ਸਾਹਿਬ। ਹਰੇਕ ਬੰਦਾ ਕਹਿੰਦਾ ਜੀ ਗੁਰਦੁਆਰਾ nada sahib, ਕਿਉਂਕਿ ਸਿੱਖ ਕੌਮ ਦੇ ਵੱਡੇ ਵੱਡੇ ਨਾਮਵਰ ਪ੍ਰਚਾਰਕ ਸਾਰੇ ਪੜਾਅ ਕਰਕੇ ਆਉਂਦੇ ਆ, ਤਰਾਵੜੀ ਵੀ ਜਾਂਦੇ ਆ, ਕੈਥਲ ਵੀ ਜਾਂਦੇ ਆ, ਸਾਰੇ ਕਿਤੇ ਜਾਂਦੇ। ਨਾਮਵਰ ਪ੍ਰਚਾਰਕ ਕਦੀ ਕੋਈ ਵੀ ਇਸ ਜਗ੍ਹਾ ਤੇ ਕਥਾ ਕਰਨ ਨਹੀਂ ਆਇਆ।